ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਹੈ ਜਿਹੜੀ, ਦੇਖੋ ਆਪਾਂ ਕਰੇਪ ਦੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਇੱਥੇ ਆਪਾਂ ਜਿਹੜੇ ਹਾਫ ਕਰੇਪ ਦੇ ਸੂਟ ਨੇ, ਪਿਓਰ ਚ ਹੈ ਨਹੀਂ, ਕਿਉਂਕਿ ਇਹ ਆਪਣੇ ਜਿਹੜੇ ਸੂਟ ਨੇ ਆਰਡਰ ਤੇ ਤਿਆਰ ਹੋਏ ਨੇ। ਤੇ ਚਲੋ ਜੀ, ਇਹਨਾਂ ਦਾ ਵਰਕ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਕੇ ਤੇ ਬਾਅਦ ਚ ਇਹਨਾਂ ਦੀ ਹੋਊਗੀ ਪੈਕਿੰਗ। ਤੇ ਲਓ ਜੀ, ਸਭ ਤੋਂ ਪਹਿਲਾਂ ਇਹ ਸੂਟ ਆ ਜਿਹੜੇ ਤੁਹਾਨੂੰ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਜੋ ਆਪਣਾ ਕੰਮ ਹੁੰਦਾ, ਜੋ ਆਪਣਾ ਵਰਕ ਹੁੰਦਾ, ਉਹ ਕਿੱਦਾਂ ਦਾ ਹੁੰਦਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਆਪਣੀ ਆਨਲਾਈਨ ਡਿਲੀਵਰੀ ਹਰ ਕਿਤੇ ਹੈਗੀ ਹੈ, ਜਿੱਥੇ ਵੀ ਕਿਤੇ ਤੁਸੀਂ ਬੈਠੇ ਹੋ ਉੱਥੇ ਤੁਹਾਡੇ ਘਰ ਤੱਕ ਜੋ ਕਿ ਆਪਣਾ ਸੂਟ ਨੇ ਤੁਹਾਨੂੰ ਦੇਖੋ ਇਹ ਡਿਲੀਵਰ ਹੋ ਜਾਣਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਜਿਹੜੇ ਆਪਾਂ ਤੁਹਾਨੂੰ ਵਰਕ ਦਿਖਾਉਣੇ ਉਹ ਵੀ ਕਿੱਦਾਂ ਦੇ ਲੱਗਦੇ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇੱਥੇ ਆਪਾਂ ਬਹੁਤ ਹੀ ਪਿਆਰੇ ਪਿਆਰੇ ਸੂਟ ਆ ਜਿਹੜੇ ਤੁਹਾਡੇ ਲਈ ਲੈ ਕੇ ਆਏ ਆ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਣਗੇ। ਓਕੇ ਜੀ, ਤੇ ਚਲੋ ਜੀ, ਇੱਕ ਇੱਕ ਕਰਕੇ ਸੂਟ ਆ ਜਿਹੜੇ ਸਾਰੇ ਤੁਹਾਨੂੰ ਆਪਾਂ ਦਿਖਾਉਣੇ ਆ। ਸਭ ਤੋਂ ਪਹਿਲਾਂ ਇਹ ਦੇਖੋ, ਰਸਟ ਜਿਹੇ ਕਲਰ ਦਾ ਸੂਟ ਹੈ, ਬਹੁਤ ਪਿਆਰਾ ਸ਼ੇਡ ਹੈ। ਤੇ ਲਓ ਜੀ, ਇਹ ਤੇ ਆਪਾਂ ਜਿਹੜਾ ਇਸ ਤਰ੍ਹਾਂ ਦਾ ਦੇਖੋ ਘੇਰਾ ਵਰਕ ਦਾ ਇਹ ਡਿਜ਼ਾਈਨ ਬਣਾਇਆ, ਜੋ ਕਿ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਸੂਟ ਆ ਜਿਹੜੇ ਆਪਾਂ ਵਰਕ ਕਰ ਚੁੱਕੇ ਹਾਂ। ਤੇ ਲਓ ਜੀ, ਆਪਾਂ ਇੱਕ ਇੱਧਰਲੀ ਸਾਈਡ ਤੇ ਇਹ ਵਾਲਾ ਫਲਾਵਰ ਪਾਇਆ ਤੇ ਇੱਕ ਆਪਾਂ ਇਸ ਵਾਲੀ ਸਾਈਡ ਤੇ। ਤੇ ਲਓ ਜੀ, ਸਿੰਪਲ ਸੋਬਰ ਜਿਹਾ ਕੰਮ ਕਰਕੇ ਆਪਾਂ ਇਸ ਸੂਟ ਨੂੰ ਕੰਪਲੀਟ ਕੀਤਾ ਤੇ ਇਹ ਸੂਟ ਹੈ ਜਿਹੜਾ ਬਹੁਤ ਪਿਆਰਾ ਤਿਆਰ ਹੋਇਆ। ਤੇ ਲਓ ਜੀ, ਇਹ ਹੈਗਾ ਆਪਣਾ ਫਸਟ ਸੂਟ। ਤੇ ਜਿਹੜਾ ਆਪਾਂ ਤੇ ਨਾਲ ਹੀ ਸੱਚ ਗੱਲ ਕਰਾਂਗੇ ਇਹਦੇ ਆਪਾਂ ਬਾਜੂ ਵਰਕ ਦੀ। ਤੇ ਬਾਜੂ ਵਰਕ ਤੇ ਇਹਦੇ ਇਹ ਵਾਲਾ ਆਪਾਂ ਫਲਾਵਰ ਪਾ ਕੇ ਇਹਨੂੰ ਰੈਡੀ ਕੀਤਾ। ਤੇ ਠੀਕ ਹੈ ਜੀ, ਇਹ ਹੈਗਾ ਇਹਦਾ ਬਾਜੂ ਵਰਕ ਤੇ ਇਹ ਹੈਗਾ ਇਹਦਾ ਘੇਰਾ ਵਰਕ। ਤੇ ਗੱਲ ਕਰਾਂਗੇ ਆਪਣੇ ਦੂਸਰੇ ਸੂਟ ਦੀ। ਤੇ ਲਓ ਜੀ, ਜਿਹੜਾ ਆਪਣਾ ਦੂਸਰਾ ਸੂਟ ਹੈ, ਇਹਦਾ ਦੇਖੋ ਇਹ ਵਾਲਾ ਕਲਰ ਹੈ। ਤੇ ਲਓ ਜੀ, ਇਹ ਵੀ ਪਿਓਰ ਕਰੇਪ ਦੇ ਸੂਟ ਨੇ, ਪਿਓਰ ਤੇ ਨਹੀਂ, ਨਿਕਲ ਗਿਆ ਮੂੰਹ ਚੋਂ, ਪਿਓਰ ਨਹੀਂ ਹੈ, ਹਾਫ ਕਰੇਪ ਦੇ ਸੂਟ ਨੇ। ਤੇ ਲਓ ਜੀ, ਇਹ ਤੇ ਆਪਾਂ ਕੁਛ ਇਸ ਤਰ੍ਹਾਂ ਦਾ ਦੇਖੋ ਚਾਕ ਵਰਕ ਬਣਾ ਕੇ ਇਹਨੂੰ ਆਪਾਂ ਦੋਨੋਂ ਸਾਈਡ ਰੈਡੀ ਕੀਤਾ। ਲਓ ਜੀ, ਦੋ ਕਲਰਾਂ ਦੇ ਨਾਲ ਜਿਹੜਾ ਆਪਾਂ ਨੂੰ ਤਿਆਰ ਕੀਤਾ। ਤੇ ਗੱਲ ਕਰਾਂਗੇ ਇਹਦੇ ਆਪਾਂ ਬਾਜੂ ਵਰਕ ਦੀ। ਇਹ ਤੇ ਆਪਾਂ ਜਿਹੜਾ ਬਾਜੂ ਤੇ ਵਰਕ ਦਿੱਤਾ, ਇਹ ਆਪਾਂ ਇਸ ਤਰ੍ਹਾਂ ਹੀ ਦੇਖੋ ਦਿੱਤਾ।
ਲਓ ਜੀ, ਇਹ ਹੈਗਾ ਆਪਣਾ ਦੂਸਰਾ ਸੂਟ, ਕਿਉਂਕਿ ਬਹੁਤ ਹੀ ਪਿਆਰੇ ਪਿਆਰੇ ਸੂਟ ਨੇ। ਦੇਖੋ, ਕਮ ਜਿਹੀ ਰੇਂਜ ਵਿੱਚ ਉਹਨਾਂ ਨੇ ਲਏ ਸੀ ਤੇ ਥੋੜ੍ਹੀ ਜਿਹੀ ਰੇਟ ਵਿੱਚ ਜਿਹੜੇ ਆਪਾਂ ਇਹ ਵਰਕ ਕਰਕੇ ਉਹਨਾਂ ਨੂੰ ਦੇ ਰਹੇ ਹਾਂ। ਤੇ ਬਾਕੀ ਜੋ ਤੁਸੀਂ ਵਰਕ ਦਾ ਪਤਾ ਕਰਨਾ ਹੋਵੇ, ਉਹ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਜਿਹੜਾ ਪੁੱਛ ਸਕਦੇ ਹੋ। ਤੇ ਆਪਣਾ ਕਿਸੇ ਵੀ ਫੈਬਰਿਕ ਤੇ ਤੇ ਕਿਸੇ ਵੀ ਤੁਸੀਂ ਮਨਪਸੰਦ ਦੇ ਆਪਣੇ ਕਲਰ ਤੇ ਜਿਹੜਾ ਹੈ ਕਿਸੇ ਵੀ ਤਰ੍ਹਾਂ ਦਾ ਵਰਕ ਆਪਣੇ ਤੋਂ ਕਰਵਾ ਸਕਦੇ ਹੋ। ਤੇ ਲਓ ਜੀ, ਗੱਲ ਕਰਾਂਗੇ ਆਪਾਂ ਆਪਣੇ ਤੀਜੇ ਸੂਟ ਦੀ। ਤੇ ਲਓ ਜੀ, ਇਸ ਸੂਟ ਤੇ ਵੀ ਆਪਾਂ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ, ਜੋ ਕਿ ਇਹ ਵਰਕ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੇ ਲਓ ਜੀ, ਘੇਰੇ ਇੱਥੇ ਆਪਾਂ ਸਭ ਦੇ ਦੇਖੋ 24 24, 23 23 ਇੰਚ ਰੱਖਿਆ, ਜੋ ਅਗਲਾ ਜਿੰਨਾ ਕੁ ਮਾਰਜਨ ਹੋਊਗਾ ਓਨਾ ਕੁ ਆਪਣਾ ਰੱਖ ਕੇ ਬਾਕੀ ਜਿਹੜਾ ਠੀਕ ਆ ਜਾਊਗਾ, ਕਿਉਂਕਿ ਘੇਰੇ ਇੱਥੇ ਆਪਾਂ 2-2 ਇੰਚ ਵੱਧ ਹੀ ਰੱਖੇ ਆ ਤਾਂ ਜੋ ਘੇਰਾ ਘਟੇ ਨਾ, ਵੱਧ ਬੇਸ਼ੱਕ ਜਾਵੇ, ਠੀਕ ਹੈ ਜੀ। ਤੇ ਗੱਲ ਕਰਾਂਗੇ ਇਹਦੇ ਆਪਾਂ ਬਾਜੂ ਵਰਕ ਦੀ। ਇਹਦਾ ਵੀ ਜਿਹੜਾ ਬਾਂਹ ਤੇ ਵਰਕ ਹੈ, ਉਹ ਦੇਖੋ ਇਸ ਤਰ੍ਹਾਂ ਦਾ ਡਿਫਰੈਂਟ ਜਿਹਾ ਵਰਕ ਹੋਇਆ। ਤੇ ਲਓ ਜੀ, ਇਹ ਵਰਕ ਹੈ ਜਿਹੜਾ ਇਹਦੀ ਬਾਂਹ ਤੇ ਆਊਗਾ ਤੇ ਇਹ ਵਾਲਾ ਇਹਦਾ ਹੈਗਾ ਘੇਰਾ ਵਰਕ। ਤੇ ਲਓ ਜੀ, ਇਹ ਵੀ ਰਸਟ ਜਿਹੇ ਕਲਰ ਦਾ ਸੂਟ ਹੈ। ਤੇ ਗੱਲ ਕਰਾਂਗੇ ਆਪਣੇ ਚੌਥੇ ਸੂਟ ਦੀ। ਤੇ ਲਓ ਜੀ, ਇਹ ਸੂਟ ਦਾ ਕਲਰ ਹੈਗਾ ਦੇਖੋ ਨਾਭੀ ਜਿਹੇ ਕਲਰ ਦਾ ਸੂਟ ਹੈ, ਡਾਰਕ ਡਾਰਕ ਮਰੂਨ ਜਿਹਾ। ਤੇ ਲਓ ਜੀ, ਇਹ ਤੇ ਕਿਉਂਕਿ ਹਲੇ ਜਿਹੜੇ ਥੋੜੇ ਜਿਹੇ ਇਹ ਵਾਲੇ ਨੇ, ਕਿਉਂਕਿ ਇੱਥੇ ਤਾਂ ਇਹ ਥੋੜਾ ਜਿਹਾ ਕੱਪੜਾ ਨਰਮ ਸੀ, ਇੱਕ ਥੋੜਾ ਜਿਹਾ ਦੇਖੋ ਜਦੋਂ ਕਰੇਵ, ਹਲਕੀ ਕਰੇਵ ਸੀ, ਡਿਜ਼ਾਈਨ ਹੈਵੀ ਹੈ। ਤੇ ਵੈਸੇ ਤਾਂ ਆਪਾਂ ਪ੍ਰੈਸ ਕਰਤੀ, ਪਰ ਜਿਵੇਂ ਜਿਵੇਂ ਇਹ ਸੂਟ ਬਣੂਗਾ, ਸਟਿਚ ਹੋਊਗਾ ਤੇ ਵਾਸ਼ ਹੋਊਗਾ, ਉਵੇਂ ਉਵੇਂ ਇਹ ਜਿਹੜੀ ਵਰਕ ਹੈ ਬਹੁਤ ਸੋਹਣਾ ਟਿਕ ਜੂਗਾ। ਤੇ ਲਓ ਜੀ, ਇਹ ਵਾਲਾ ਵਰਕ ਆਪਾਂ ਦੇਖੋ ਇਸ ਤਰ੍ਹਾਂ ਕਰਕੇ ਸੂਟ ਨੂੰ ਆਪਾਂ ਰੈਡੀ ਕੀਤਾ ਹੈ ਨਾ। ਤੇ ਇਹਦੇ ਤੇ ਵੀ ਆਪਾਂ ਬਹੁਤ ਹੀ ਪਿਆਰੇ ਪਿਆਰੇ ਸ਼ੇਡ ਜੇ ਜੋ ਇਹ ਤੇ ਜੱਚਦੇ ਸੀ, ਉਹੀ ਸ਼ੇਡ ਪਾਏ ਨੇ। ਤੇ ਲਓ ਜੀ, ਗੱਲ ਕਰਾਂਗੇ ਇਹਦੇ ਆਪਾਂ ਬਾਂਹ ਵਰਕ ਦੀ। ਤੇ ਲਓ ਜੀ, ਇਹ ਵਾਲਾ ਹੈਗਾ ਇਹਦਾ ਬਾਂਹ ਵਰਕ, ਠੀਕ ਹੈ ਜੀ, ਦੋਨੋਂ ਸਾਈਡ। ਇਹ ਵਾਲਾ ਜਿਹੜਾ ਇਹਦਾ ਬਾਜੂ ਵਰਕ ਆ ਜਾਊਗਾ। ਤੇ ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸ਼ੇਡ ਨੇ। ਤੇ ਬਸ ਇਹਨਾਂ ਸੂਟਾਂ ਦੀ ਜਿਹੜੀ ਪੈਕਿੰਗ ਹੋਣ ਲੱਗੀ ਸੀ, ਕਿਉਂਕਿ ਵਰਕ ਇਹ ਇੱਕੋ ਕਸਟਮਰ ਦੇ ਜਿਹੜੇ ਸੂਟ ਨੇ, ਤੇ ਬਸ ਜਿਵੇਂ ਹੀ ਇਹ ਰੈਡੀ ਹੁੰਦੇ ਨੇ ਨਾਲ ਦੀ ਨਾਲ ਜਿਹੜੇ ਆਪਾਂ ਸੋਚਿਆ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਤੁਹਾਨੂੰ ਥੋੜਾ ਜਿਹਾ ਆਈਡੀਆ ਦੇ ਦਈਏ। ਤੇ ਲਓ ਜੀ, ਇਹ ਸੂਟ ਆ ਜਿਹੜੇ ਇਸ ਤਰ੍ਹਾਂ ਦੇ ਵਰਕ ਹੋ ਕੇ ਇਹ ਸੂਟ ਜਿਹੜੇ ਆਪਾਂ ਬਸ ਅੱਜ ਇਹਨਾਂ ਨੂੰ ਪੈਕ ਕਰ ਦੇਣਾ। ਤੇ ਲਓ ਜੀ, ਤੁਹਾਨੂੰ ਇਹ ਸੂਟ ਕਿੱਦਾਂ ਦੇ ਲੱਗੇ, ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਤੇ ਇਸ ਤਰ੍ਹਾਂ ਦੇ ਹੋਰ ਵਧੀਆ ਵਧੀਆ ਸੂਟ ਵੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਤੇ, ਤੇ ਨਾਲ ਦੀ ਨਾਲ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਆਪਣੇ ਚੋਂ ਕਿਹੜਾ ਵਰਕ ਵਧੀਆ ਲੱਗਿਆ। ਤੇ ਚਲੋ ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਵਰਕ ਲੈ ਕੇ ਜਾਂ ਕੋਈ ਫੈਬਰਿਕ ਲੈ ਕੇ। ਧੰਨਵਾਦ।